ਹਾਂਜੀ, ਮੈਂ ਕਹਿਣਾ ਚਾਹੁੰਦਾ ਸੀਗਾ ਵੀ ਕੰਵਰ ਸਿੰਘ ਜੀ, ਜਦੋਂ ਦਾ ਵੇਖੋ ਵੀ ਇਹ ਸੱਤਾ ਦੇ ਵਿੱਚ ਆਏ ਨੇ ਅਕਾਲੀ ਜਾਂ ਕੋਈ ਵੀ ਆਉਂਦਾ, ਇਹ ਆਪਣਾ ਆਪ ਜਿਵੇਂ ਤੁਸੀਂ ਦੱਸਿਆ ਵੀ ਭੁੱਲ ਜਾਂਦੇ ਨੇ।
ਹੂੰ
ਹੁਣ ਜਿੰਨਾ ਨੁਕਸਾਨ ਸਿੱਖ ਕੌਮ ਦਾ ਔਰ ਗਲਤ ਕੰਮ ਡਰੱਗ ਦਾ ਜਾਂ ਜੋ ਵੀ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਤੋਂ ਲੈ ਕੇ ਇੰਨੀਆਂ ਚੀਜ਼ਾਂ ਹੋ ਰਹੀਆਂ ਨੇ, ਜਾਂ ਉਹਦੇ ਲੋਕੀ ਜੋ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਜੇ ਗਿਣਨ ਲੱਗੀਏ ਇਹ ਗੱਲਾਂ ਗਿਣੀਆਂ ਹੀ ਨਹੀਂ ਜਾਂਦੀਆਂ।
ਹੂੰ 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 ਹੂੰ
ਤੇ ਇਸ ਕਰਕੇ ਲੋਕਾਂ ਨੂੰ ਇਸ ਚੀਜ਼ ਬਾਰੇ, ਪੰਜਾਬੀਆਂ ਨੂੰ ਇੰਨਾ ਕੁ ਜ਼ਿਆਦਾ ਗੁਰੂ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਹੋਈ ਆ, ਉਸ ਕਰਕੇ ਇਹ ਜਿਹੜਾ ਸਾਰਾ ਕੁਝ ਹੋ ਰਿਹਾ, ਵਰਤਾਰਾ ਹੋ ਰਿਹਾ, ਲੋਕਾਂ ਦੇ ਮਨ 'ਚ ਗੁੱਸਾ ਆ, ਲੋਕਾਂ ਨੂੰ ਬਹੁਤ ਨਾਰਾਜ਼ਗੀ ਆ, ਜਿਹਦੇ ਕਰਕੇ ਜੋ ਵੀ ਹਮਲਾ ਸੁਖਬੀਰ ਸਿੰਘ ਬਾਦਲ ਤੇ ਹੋਇਆ ਉਹਦੀ ਇਹ ਵਜ੍ਹਾ ਆ।
ਹੂੰ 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 ਹੂੰ
ਜਿਹੜੇ ਸਿੱਖ ਆ ਉਹ ਜਰ ਹੀ ਨਹੀਂ ਸਕਣ ਡਏ ਵੀ ਵੀ ਅਸੀਂ ਇਸ ਬੰਦੇ ਨੂੰ ਗੁਰੂ ਸਾਹਿਬ ਦੇ ਕੋਲੋਂ ਜਿਹੜੀ ਮਾਫੀ ਦਿੱਤੀ ਗਈ ਆ ਉਹ ਬਹੁਤ ਜ਼ਿਆਦਾ ਥੋੜੀ ਆ।
ਹੂੰ
ਜੇ ਪਿੱਛੇ ਇਤਿਹਾਸ ਆਪਾਂ ਪੜ੍ਹ ਕੇ ਵੇਖੀਏ ਤੇ ਜੋ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਜੋ ਪਹਿਲਾਂ ਸਜ਼ਾਵਾਂ ਮਿਲੀਆਂ, ਜੋ ਗੁਰੂ ਸਾਹਿਬ ਦੇ ਅਹ ਪਹਿਲਾਂ ਸਜ਼ਾਵਾਂ ਦਿੱਤੀਆਂ ਗਈਆਂ ਨੇ, ਉਸ ਹਿਸਾਬ ਨਾਲ ਜੇ ਸਜ਼ਾਵਾਂ ਤੇ ਇਹ ਬਿਲਕੁਲ ਵੀ ਸਜ਼ਾ ਕਿਸੇ ਵੀ ਸਿੱਖ ਨੇ, ਜਿਹੜਾ ਸਹੀ ਸਿੱਖ ਆ, ਉਹਨੇ ਇਹ ਐਕਸੈਪਟ ਨਹੀਂ ਕਰਨੀ ਆ ਇਹ ਸਜ਼ਾਵਾਂ।
ਹੂੰ ਪਰ ਉਹਦੇ 'ਚ ਫਿਰ ਰਣਦੀਪ ਸਿੰਘ ਜੀ ਦਿੱਕਤ ਇਹ ਆ ਕਿ ਜੇ ਇਸ ਤਰ੍ਹਾਂ ਸਾਰੇ ਲੋਕ ਸਿੰਘ ਸਾਹਿਬ ਦੇ ਫੈਸਲਿਆਂ ਤੇ ਕਿੰਤੂ ਪਰੰਤੂ ਕਰਨ ਲੱਗ ਪਏ ਤੇ ਫਿਰ ਇਹ ਗੱਲ ਕਿੱਥੇ ਰੁਕੂਗੀ ਫਿਰ?
ਪਰ ਪਰ ਸਜ਼ਾ ਤੇ ਸਹੀ ਦੇਣੀ ਚਾਹੀਦੀ ਨਾ, ਜੇ ਉਹਨਾਂ ਨੇ ਸਟੈਂਡ ਲਿਆ ਆ ਉਹਨਾਂ ਨੂੰ ਸਜ਼ਾ ਸਹੀ ਦੇਣੀ ਚਾਹੀਦੀ ਆ, ਪਰ ਇੱਥੇ ਉਹ ਸਜ਼ਾ ਸਹੀ ਨਹੀਂ ਦੇ ਰਹੇ। ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ, ਪਰ ਦੁੱਖ ਹੁੰਦਾ ਆ ਕਿਉਂਕਿ ਗੁਰੂ ਸਾਹਿਬ ਦੀ ਜਿੰਨੀ ਬੇਅਦਬੀ ਹੋਈ ਆ, ਰੋਣ ਆਉਂਦਾ ਆ।
ਹੂੰ ਚਲੋ ਚਲੋ ਮੰਨਿਆ ਸ਼ਾਇਦ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਇੱਕ ਰੈਪਰੈਜ਼ੈਂਟੇਸ਼ਨ ਦੇਣੀ ਚਾਹੀਦੀ ਹੈ ਜੀ ਵੀ ਇਹਨੂੰ ਰਿਵਾਈਜ਼ ਕਰੋ ਵਗੈਰਾ ਵਗੈਰਾ, ਲੇਕਿਨ ਦਰਬਾਰ ਸਾਹਿਬ ਦੇ ਬਾਹਰ ਇੱਕ ਜਿਹੜਾ ਜਿਹੜੀ ਆਪਣੀ ਸਜ਼ਾ ਮੰਨ ਕੇ ਉਹਨੂੰ ਭੁਗਤਾ ਰਿਹਾ ਹੋਵੇ, ਉੱਥੇ ਹਮਲਾ ਕਰਨਾ ਤੇ ਤੁਸੀਂ ਮੰਨਦੇ ਜੇ ਨਾ ਗਲਤ ਹੈ?
ਹਾਂ ਹਾਂ ਇਹ ਗੱਲ ਮੰਨਦੇ, ਇਹ ਇਹ ਗਲਤੀ ਤੇ ਮੰਨਦੇ ਆ, ਪਰ ਲੋਕੀ ਆਪਣੇ ਜਿਹੜੇ ਜਜ਼ਬਾਤ ਆ ਉਹਦੇ ਤੇ ਕਾਬੂ ਨਹੀਂ ਰੱਖ ਪਾ ਰਹੇ।
ਹੂੰ okay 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 thank you Randeep Singh ji, ਬਹੁਤ ਮਿਹਰਬਾਨੀ, thank you.
ਇਹ ਗੱਲ ਅਸਲੀਅਤ ਵਿੱਚ ਇਹ ਗੱਲ ਆ।